ਕੀ ਹਾਲ ਨੇ ਦੋਸਤੋ? ਤੁਹਾਨੂੰ ਪਤਾ ਆਪਾਂ ਪਸ਼ੂਆਂ ਦੇ ਵੀਡੀਓ ਪਾਉਂਦੇ ਰਹਿੰਦੇ ਆ, ਬਹੁਤ ਸਾਰੇ ਜਾਨਵਰਾਂ ਦੇ ਆਪਾਂ ਵੀਡੀਓ ਲੈ ਕੇ ਆਉਣੇ ਹੈਗੇ ਪੇਜ ਦੇ ਉੱਤੇ। ਤੇ ਅੱਜ ਮੇਰੇ ਭਰਾ ਬਿੱਟੂ ਦੇ ਕੋਲੇ ਪਹੁੰਚੇ। ਹੋਰ ਬਿੱਟੂ ਵੀਰੇ, ਠੀਕ ਠਾਕ ਹੋ?
ਠੀਕ ਆ ਬਾਈ, ਵਧੀਆ, ਤੂੰ ਦੱਸ?
ਕਾਇਮ ਆ ਜਮਾਂ ਗੱਡੀਆਂ?
ਹਾਂ ਹਾਂ, ਬੜਾ ਵਧੀਆ ਬਾਈ।
ਬਹੁਤ ਸਾਰੇ ਜਾਨਵਰ ਰੱਖਦਾ ਗਾ ਬਾਈ, ਪਿੰਡ ਪੱਖੋ ਕਲਾਂ ਦੀ ਆ, ਮੇਰੇ ਪਿੰਡ ਦੀ ਵੀਰਾ ਹਨਾ। ਤੇ ਪਹਿਲਾਂ ਇੱਧਰ ਨਿਗਾਹ ਮਰਵਾ ਰਵੀ ਯਾਰ, ਕਿੰਨੇ ਸੋਹਣੇ ਲੱਗਦਾ ਦੇਖ ਜਾਨਵਰ ਇਕੱਠੇ ਹੀ ਫਿਰਦੇ ਨੇ। ਵਾਹਵਾ ਸਾਰੀਆਂ ਵੈਰਾਈਟੀਆਂ ਨੇ ਇਹ ਵਿੱਚ ਹੀ ਮੁਰਗੀਆਂ ਨੇ, ਵਿੱਚ ਹੀ ਛੋਟੀਆਂ ਵੱਡੀਆਂ, ਤਰਕੀ ਹੋ ਗਏ, ਚਕੋਰਾਂ ਹੋ ਗਈਆਂ ਹਨਾ, ਖਰਗੋਸ਼ ਹੋ ਗਏ, ਸਾਰੇ ਤੁਰੇ ਫਿਰਦੇ ਆ ਵਿੱਚ ਹੀ। ਤੇ ਬਹੁਤ ਸੋਹਣਾ ਲੱਗਦਾ ਯਾਰ ਦ੍ਰਿਸ਼ ਦੇਖੋ ਕਿੰਨਾ ਸੋਹਣਾ ਹਨਾ। ਸਾਰੇ ਜੀਵ ਇੱਕ ਥਾਂ ਤੇ ਹੀ ਰਹਿੰਦੇ, ਇੱਕ ਪਿੰਜਰੇ 'ਚ ਹੀ ਰਹਿੰਦੇ ਨੇ, ਇਹ ਅਲੱਗ ਨਹੀਂ ਆ। ਜਿੰਨਾ ਤੁਹਾਨੂੰ ਇੱਥੇ ਥਾਂ ਦਿਖਦਾ ਇਹ ਸਾਰੇ 'ਚ ਹੀ ਤੁਰੇ ਫਿਰਦੇ, ਇੱਥੇ ਹੀ ਗੇੜੇ ਗੂੜੇ ਦੇਈ ਜਾਂਦੇ ਰਹਿੰਦੇ ਹੈਗੇ, ਉਰਾਂ ਪਰਾਂ ਕਿਤੇ ਨਹੀਂ ਜਾਂਦੇ। ਬਾਈ ਕਹਿੰਦਾ ਆਹ ਜਿਹੜੇ ਚਕੋਰਾਂ ਜਿਹੀਆਂ ਰੱਖੀਆਂ ਹੋਈਆਂ ਨੇ ਤਾਂ ਉਹ ਦੋ ਤਿੰਨ ਪਿੰਡਾਂ ਤੱਕ, ਆਹ ਦੋ ਤਿੰਨ ਘਰ ਟੱਪ ਜਾਂਦੀਆਂ ਨੇਗੀਆਂ, ਆਪੀ ਜਦੋਂ ਇਹਨਾਂ ਦਾ ਜੀ ਕਰਦਾ ਚੋਗਾ ਚੁਗਾ ਪਾਉਣਾ ਉਦੋਂ ਮੁੜ ਆਉਂਦੀਆਂ ਨੇ।
ਮੁੜਿਆ ਆਉਂਦੀਆਂ ਜੀ।
ਇਹ ਬਾਈ ਸ਼ੌਂਕ ਕਿਵੇਂ ਪਿਆ ਬਿੱਟੂ ਬਾਈ, ਇਹਨਾਂ ਚੀਜ਼ਾਂ ਦਾ ਸ਼ੌਂਕ ਕਿਵੇਂ ਪੈ ਗਿਆ ਜਾਨਵਰਾਂ ਦਾ?
ਇਹਦਾ ਯਾਰ ਪਹਿਲਾਂ ਤੋਂ ਸਾਡੇ ਘਰੇ ਮੁਰਗੇ ਰੱਖਦੇ ਸੀ, ਮੰਨ ਲਾ ਡੈਡੀ ਵਰਗੇ।
ਅੱਛਾ ਬਾਈ,
ਹਾਂ, ਮੰਨ ਲਾ ਉੱਥੋਂ ਸਾਨੂੰ ਹੌਲੀ ਹੌਲੀ ਵੱਧਦਾ ਗਿਆ, ਅਸੀਂ ਹੋਰ ਜਾਨਵਰ ਲਿਆਉਣ ਲੱਗ ਗਏ।
ਠੀਕ ਹੈ।
ਬਸ ਸਾਡਾ ਸ਼ੌਂਕ ਆ ਦਿਲੋਂ ਯਾਰ, ਬਾਹਲਾ ਜ਼ਿਆਦਾ ਸ਼ੌਂਕ ਆ ਜਾਨਵਰਾਂ ਦਾ ਤਾਂ।
ਅੱਛਾ, ਪਹਿਲਾਂ ਮੁਰਗੇ ਰੱਖਦੇ, ਠੀਕ ਹੈ।
ਹਾਂ, ਬਸ ਉੱਥੋਂ ਕਬੂਤਰ ਕਬਾਤਰ ਰੱਖ ਲਏ, ਚਿੜੀਆਂ ਰੱਖ ਲਈਆਂ, ਆਹ ਟਰਕੀ ਚਕੋਰਾਂ, ਜਿਹੜਾ ਕੋਈ ਮਿਲਦਾ ਲਿਆ ਆਉਣਿਆ ਯਾਰ।
ਜਿਹੜਾ ਕੋਈ ਮਿਲਦਾ ਲਿਆਉਣਾ, ਜਿਹੜੀ ਚੀਜ਼ ਵਧੀਆ ਲੱਗਦੀ ਆ।
ਹਾਂ ਹਾਂ, ਜਿਹੜੀ ਵਧੀਆ ਲੱਗਦੀ ਆ।
ਤੇ ਜਿਹੜੇ ਆ ਚਕੋਰਾਂ ਜਿਹੀਆਂ ਨੇ ਇਹ ਕਿੱਥੋਂ ਲਿਆਂਦੀਆਂ ਸੀਗੀਆਂ?
ਇਹ ਮੈਂ ਮੁਕਤਸਰ ਮੇਲੇ ਤੋਂ ਲਿਆਇਆ ਸੀ, ਘੋੜੀਆਂ ਵਾਲੇ ਮੇਲੇ ਤੋਂ।
ਅੱਛਾ, ਮੇਲੇ ਤੇ ਉੱਥੇ ਦੇਖ ਲਿਆ ਹੈ।
ਹਾਂ ਹਾਂ, ਇੱਕ ਪੇਅਰ ਲਿਆਇਆ ਸੀ, ਇਹਨਾਂ ਨੇ ਬੱਚੇ ਕੱਢ ਲਏ, ਮੰਨ ਲਾ ਕੁਛ ਮੈਥੋਂ ਯਾਰ ਮਿੱਤਰ ਲੈ ਗਏ।
ਅੱਛਾ ਅੱਛਾ, 12 15 ਹੋ ਗਈ ਸੀ, ਠੀਕ ਹੈ।
ਇਹ 12 15 ਹੋ ਗਏ ਸੀਗੇ ਮੇਰੇ ਕੋਲੇ। ਹਾਂ।
ਇਹ ਫਿਰ ਕਿੰਨੇ ਦਾ ਪਿਆ ਸੀ ਪੇਅਰ ਬਾਈ?
ਇਹ ਉਦੋਂ ਮੈਂ 5000 ਦਾ ਪੇਅਰ ਲਿਆਂਦਾ ਸੀਗਾ।
5000 ਦਾ, 2500 ਦਾ ਇੱਕ ਪੈ ਗਿਆ ਸੀ, ਠੀਕ ਆ।
ਹਾਂ ਹਾਂ, ਇਹਨਾਂ ਨੇ ਆਂਡੇ ਦੇਈ ਜਾਂਦੇ ਆ, ਮੁਰਗੀ ਮੰਗੂ ਇਹ ਮੰਨ ਲਾ।
ਅੰਡੇ ਉਂਡੇ ਫਿਰ ਕਿਵੇਂ ਦਿੰਦੇ ਆ? ਅੱਛਾ, ਮੁਰਗੀ ਵਾਲਾ ਕੰਮ ਹੀ ਆ,
ਹਾਂ, ਇਹ ਊਂ ਤਾਂ ਇਹ ਸੇਵਾ ਮੰਗ ਲੈਂਦੇ, ਆਪਣੇ ਕੋਲ ਤਾਂ ਨਹੀਂ ਮੰਗਿਆ ਇਹਨੇ।
ਠੀਕ ਹੈ
ਮੈਂ ਤਾਂ ਮੁਰਗੀਆਂ ਤੋਂ ਕਢਾਏ ਇਹਨਾਂ ਦੇ ਬੱਚੇ।
ਠੀਕ ਹੈ
ਹਾਂ, ਊਂ ਇਹ ਆਪ ਵੀ ਮੰਗ ਲੈਂਦੀਆਂ, ਸਾਡੇ ਕੋਲ ਤਾਂ ਨਹੀਂ ਮੰਗਿਆ। ਮੈਂ ਊਂ ਬੈਠੀਆਂ ਬਹੁਤ ਦੇਖੀਆਂ ਵੀਡੀਓ ਵਗੈਰਾ 'ਚ, ਜਾਂ ਊਂ ਹੋਰ ਕਿਸੇ ਕੋਲ, ਯਾਰ ਮਿੱਤਰ ਕੋਲੇ, ਇਹ ਆਪ ਵੀ ਬੱਚੇ ਕੱਢ ਲੈਂਦੀਆਂ।
ਠੀਕ ਹੈ। ਤੇ ਆਵਾਜ਼ ਵੀ ਕਿੰਨੀ ਸੋਹਣੀ ਹੈ ਹਨਾ, ਹੋ ਰਹੀ ਹੈ ਹਨਾ ਡਿਫਰੈਂਟ ਜੀ, ਜਦੋਂ ਆਪ ਹੀ ਆ ਬੋਲੀ ਜਾਂਦਾ ਹੁਣ, ਆ ਇਹ ਬੋਲੀ ਜਾਂਦਾ, ਕਿੰਨੀ ਸੋਹਣੀ ਆਵਾਜ਼ ਆ।
ਹਾਂ, ਆਵਾਜ਼ ਹਾਂ ਹਾਂ ਹਾਂ, ਬੋਲੀ ਸਾਰਾ ਦਿਨ ਜਾਂਦੇ ਆ ਇਹ।
ਹਾਂ, ਤੇ ਬਹੁਤ ਸੋਹਣੇ ਨੇ।
ਹੂੰ ਹੂੰ
ਤੇ ਜਿਹੜਾ ਛੋਟੀਆਂ ਆ ਜਿਵੇਂ ਆ ਫਿਰਦੀ ਹਨਾ ਡੱਡ ਜੀ, ਇਹ ਤਿੰਨ ਚਾਰ ਮੈਂ ਦੇਖੀਆਂ ਹਨਾ, ਇਹ ਕਿੱਥੋਂ ਲਿਆਂਦੀ ਆ ਬਾਈ ਲੱਭ ਕੇ ਇਹ?
ਹਾਂ, ਇਹ ਫੈਂਸੀ 'ਚ ਛੋਟੇ ਮੁਰਗੇ ਆ ਜਾਂਦੇ। ਹਾਂ, ਇਹ ਦੋ ਪੇਅਰ। ਇਹ ਮੈਂ ਤੁੰਗ ਵਾਲੀ ਤੋਂ ਲਿਆਇਆ ਸੀਗਾ, ਬੱਕਰੀਆਂ ਵਾਲੀ ਮੰਡੀ ਤੋਂ।
ਅੱਛਾ, ਤੁੰਗ ਵਾਲੀ ਬੱਕਰੀ ਵਾਲੀ ਮੰਡੀ ਤੋਂ।
ਹਾਂ ਹਾਂ ਹਾਂ, ਨਹੀਂ ਹੁਣ ਉਹ ਦੁਬਾਰੇ ਚਾਲੂ ਹੋ ਗਈ।
ਉਹ ਮੈਂ ਕਿਹੜਾ ਬੰਦ ਕਰਾਤੀ ਉਹ ਤਾਂ ਮੰਡੀ ਆ, ਚਾਲੂ ਹੋ ਗਈ, ਠੀਕ ਹੈ।
ਹਾਂ। ਹੂੰ ਹੂੰ ਇਹ ਦੋ ਪੇਅਰ ਲਿਆਇਆ ਸੀ ਮੈਂ।
ਉਹ ਮੰਡੀ ਤੋਂ ਲਿਆਂਦੀ ਆ, ਦੇਖ ਲਓ ਕਿੰਨੀਆਂ ਸੋਹਣੀਆਂ ਯਾਰ ਇਹ ਬਰੀਡ ਹੈ।
ਹਾਂ।
ਤੇ ਇੱਕ ਤਾਂ ਉਹ ਫਿਰਦੀਆਂ ਉਹਦੇ, ਇਹ ਮੁਰਗੇ ਕੋਲੇ ਆ ਜਾ ਬਾਈ ਬਿੱਟੂ ਬਾਈ, ਆਹ ਦੇਖ ਮੁਰਗਾ ਦੇਖ ਰਵੀ।
ਹੂੰ ਹੂੰ ਹੂੰ
ਇਹ ਮੈਂ ਪਹਿਲਾਂ ਵੀ ਗੱਲ ਕਹਿ ਕੇ ਹਟਿਆ ਵੀਡੀਓ 'ਚ, ਇਹਦਾ ਉਹ ਮੁਰਗਾ ਗਾ ਜਿਹੜਾ ਮੁਰਗਾ ਵਾਲੇ ਪਟਾਕੇ ਦੇ ਪੈਟਕ ਦੇ ਛਾਪਿਆ ਫਿਰਦਾ ਗਾ, ਜਮਾ ਸੇਮ ਉਹੀ ਆ, ਕਾਪੀ ਆ, 1% ਦਾ ਰੱਤੀ ਭਰ ਫਰਕ ਨਹੀਂ ਹੈਗਾ, ਜਮਾ ਉਹੀ ਮੁਰਗਾ ਗਾ।
ਹੂੰ ਹਾਂ, ਉਹੀ ਹੈ ਸੇਮ। ਹੂੰ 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 ਹੂੰ
ਤੇ ਮੁਰਗੇ ਬਾਈ ਕਿਹੜੀ ਕਿਹੜੀ ਨਸਲ ਦੇ ਹੈਗੇ ਆਪਣੇ ਕੋਲੇ?
ਹੁਣ ਆਪਣੇ ਕੋਲੇ ਦੇਸੀ ਆ ਵੱਧ ਦਾ, ਮੰਨ ਲਾ ਇੱਕ ਦੋ ਪੀਸ ਸੀਲ ਰੱਖਿਆ, ਉਹ ਬੱਚੇ ਕਢਾਉਣ ਨੂੰ ਰੱਖੇ, ਸੇਵਾ ਵੱਧ ਮੰਗ ਲੈਂਦੀਆਂ।
ਠੀਕ ਹੈ। ਅੱਛਾ।
ਹਾਂ ਬਾਕੀ ਸ਼ੌਂਕ ਆ, ਚੱਲ ਮਾੜਾ ਫਿਰਦੇ ਆਗੇ ਵਿੱਚ। ਉਹ ਆਪਣੇ ਇੱਕ ਐਂ ਆ ਜਾਨਵਰ ਸਾਰੇ ਇਕੱਠੇ ਰਹਿੰਦੇ ਆ।
ਤੇ ਸਾਰੇ ਇਕੱਠੇ ਰਹਿੰਦੇ ਆ ਹਨਾ?
ਹਾਂ, ਸਾਰੇ ਵਿੱਚੇ ਖਰਗੋਸ਼, ਵਿੱਚੇ ਚੂਚੇ, ਵਿੱਚੇ ਦੇਸੀ, ਵਿੱਚੇ ਟਰਕੀ, ਵਿੱਚੇ ਚਕੋਰਾਂ, ਸਾਰੇ ਇੱਕ ਪਿੰਜਰੇ 'ਚ ਇਕੱਠੇ।
ਕਿੰਨੀ ਹੂੰ ਹੂੰ ਸਾਰੇ ਇੱਕ ਪਿੰਜਰੇ ਥੱਲੇ ਹਨਾ।
ਹਾਂ ਹਾਂ।
ਦੇਖ ਫਿਰ ਕਿੰਨੀ ਵਧੀਆ ਗੱਲ ਆ।
ਹੂੰ
ਹੁਣ ਬਹੁਤ ਸਾਰੇ ਜਾਣੇ ਆਗੇ ਥਾਵਾਂ ਤੇ, ਲੈ ਕੇ ਆਈ ਚੂਚਾ, ਲੈ ਕੇ ਆਈ ਚੂਚਾ। ਆਹ ਦੇ ਇੱਕ ਅੱਜ ਬਾਈ ਲੈ ਕੇ ਆਇਆ, ਦੇਖੋ ਨਵੀਂ ਬਰੀਡ।
ਇਹ ਦੱਸੋ ਇਹ ਬਲੈਲਰ ਆ, ਦੇਸੀ ਆ, ਕਿਹੜਾ, ਤੁਸੀਂ ਦੱਸ ਨਹੀਂ ਸਕਦੇ ਇਹਨੂੰ ਦੇਖ ਕੇ।
ਹੂੰ
ਬਹੁਤ ਸੋਹਣੇ ਹੈਗੇ ਯਾਰ, ਇਹ ਇੱਥੇ ਹੀ ਲਏ ਨੇ ਬਾਈ ਨੇ ਪਿੰਡੋਂ ਤੇ ਰੰਗ ਜਿਹਾ ਕੀਤਾ ਹੋਇਆ ਇਹਨਾਂ ਤੇ, ਬਹੁਤ ਜ਼ਿਆਦਾ ਸੋਹਣੇ ਲੱਗਦੇ ਯਾਰ, ਦੇਖ ਕਿੰਨੇ ਵਧੀਆ ਨੇ।
ਹੂੰ ਹਾਂ,
ਇਹ ਜਾਨਵਰ ਹੋ ਗਏ ਹਨਾ, ਬਹੁਤ ਸਾਰੇ ਜਾਨਵਰ ਰੱਖੇ ਹੋਏ ਨੇਗੇ ਬਾਈ ਨੇ ਘਰੇ।
ਚਿੜੀਆਂ ਆਪਣੇ ਕੋਲ ਯਾਰ, ਬੱਕਰੀਆਂ ਗੀਆਂ।
ਠੀਕ ਹੈ,
ਹਾਂ, ਤੇ ਮੰਨ ਲਾ ਕਬੂਤਰ ਨੇ, ਪੋਲੀ ਸੌਲੀ ਆ, ਹੁਣ ਤਾਂ ਊਂ ਰੱਖੇ ਸਾਰੇ ਹੋਏ ਸੀਗੇ।
ਠੀਕ ਹੈ,
ਕਨੈਕਟ ਆਪਣਾ ਸਾਰੇ ਕਬੂਤਰਾਂ ਵਾਲੇ ਮੁੰਡਿਆਂ ਨਾਲ ਹੈਗਾ, ਹਰੇਕ ਨਸਲ ਦੇ ਦਾ।
ਠੀਕ ਹੈ। ਜੇ ਮੰਨ ਲਓ ਬਾਈ ਕੋਈ ਜਾਨਵਰ ਕਿਸੇ ਨੂੰ ਯਾਰ ਆਪਣੀ ਵੀਡੀਓ ਦੇਖ ਕੇ ਵਧੀਆ ਲੱਗ ਗਿਆ, ਦੇ ਦੇਗਾ, ਵੇਚ ਦੇਗਾ, ਕੋਈ ਦਿੱਕਤ ਤਾਂ ਨਹੀਂ?
ਹੂੰ ਹਾਂ ਹਾਂ, ਦੇ ਦਿਆਂਗੇ ਆਪਾਂ ਬਾਈ, ਨਾ ਕੋਈ ਦਿੱਕਤ ਨਹੀਂ ਹੈਗਾ।
ਕਈ ਵਾਰੀ ਕਿਸੇ ਨੂੰ ਮੰਨ ਲਾ ਸ਼ੌਂਕ ਆ, ਅਗਲੇ ਤੋਂ ਨਹੀਂ ਦੂਰ ਦਰ ਜਾਇਆ ਜਾਂਦਾ।
ਹਾਂ ਹਾਂ, ਦੇ ਦਿਆਂਗੇ ਕੋਈ।
ਸਾਡੇ ਪਿੰਡ ਦਾ ਬੰਦੇ ਤਾਂ ਆ ਵੀ ਜਾਓ ਜਿੱਥੇ ਦੇਖਣੇ ਆ, ਪੱਖੋ ਕਲਾਂ ਵਾਲਿਓ ਤੁਸੀਂ ਤਾਂ ਮਾਰ ਲਿਓ ਗੇੜਾ, ਕੋਈ ਦਿੱਕਤ ਵਾਲੀ ਗੱਲ ਨਹੀਂ ਆ।
ਹੂੰ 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 ਹੂੰ
ਨਿੱਕਾ ਆਪਣਾ ਵੱਡਾ ਗੁਰਦੁਆਰਾ ਸਾਹਿਬ ਨੇੜੇ ਆ, ਆ ਟੋਬਾ ਹੈਗਾ ਇੱਥੇ ਵੱਡਾ, ਤੇ ਕੋਲ ਹੀ ਆ ਬਿੱਟੂ ਮਾਫੀਦਾਰ ਬਾਈ ਦਾ ਘਰ, ਸਾਰੇ ਜਾਣਦੀ ਆ ਪਿੰਡ ਦੇ ਲੋਕ ਵੈਸੇ ਤਾਂ ਆਮ।
ਹੂੰ
ਤੇ ਮੁਰਗੀਆਂ ਦੇਖ ਰਵੀ, ਮੈਨੂੰ ਮੁਰਗੀਆਂ ਬਹੁਤ ਜ਼ਿਆਦਾ ਸੋਹਣੀਆਂ ਲੱਗੀਆਂ ਬਾਈ।
ਹੂੰ।
ਆ ਜਿਹੜੇ ਛੋਟੀਆਂ ਜਿਹੀਆਂ ਨੇ, ਇਹ ਸਭ ਤੋਂ ਵੱਧ ਸੋਹਣੀਆਂ ਲੱਗੀਆਂ ਮੈਨੂੰ।
ਹਾਂ, ਇਹ ਸੋਹਣੇ ਨੇ ਇਹ, ਬਸ ਇਹ ਫੈਂਸੀ ਬਰੀਡ ਹੀ ਆ ਜਾਂਦੀ ਹੈ, ਫੈਂਸੀ ਚ ਆ ਇਹ।
ਆਂਡੇ ਉਂਡੇ ਵੀ ਦਿੰਦੀ ਆ ਬਾਈ?
ਹਾਂ, ਅੰਡੇ ਦਿੰਦੀ ਆ ਇਹ, ਮੁਰਗੀਆਂ ਵਾਂਗੂ ਆਮ ਹੀ।
ਅੱਛਾ, ਇਹ ਆਮ ਹੀ ਆਂਡੇ ਦਿੰਦੀਆਂ ਹੈ।
ਹੂੰ ਹੂੰ।
ਇਹਦਾ ਮੈਂ ਕਹਿਣਾ ਇਹ ਮਨੁੱਖ ਬਾਹਲੇ ਪੰਗੇ ਲੈਂਦਾ ਨਾ ਇਹ ਅੱਜ ਕੱਲ੍ਹ, ਕਿਉਂਕਿ ਸਾਇੰਸ ਦੀ ਟੈਕਨੋਲੋਜੀ ਹੋ ਗਈ ਜ਼ਿਆਦਾ।
ਹਾਂ ਹਾਂ,
ਉਹ ਤੁਹਾਨੂੰ ਪਹਿਲਾਂ ਬੱਤਕਾਂ ਵੀ ਦਿਖਾ ਕੇ ਆਏ ਆ, ਉਹ ਵੀ ਬਾਈ ਜੀ ਰੱਖੇ ਹੋਏ ਨੇ।
ਇਹ ਮਿਕਸ ਬਰੀਡ ਕੀਤੀ ਹੋਈ ਆ ਬਸ। ਹਾਂ।
ਹਾਂ, ਮਿਕਸ ਬਰੀਡ, ਉਹੀ ਕਹਿਣਾ ਵੀ ਇਨਸਾਨ ਪੰਗੇ ਬਹੁਤ ਲੈਣ ਲੱਗ ਗਿਆ, ਇਹ ਇਨਸਾਨ ਨੇ ਤਿਆਰ ਕਰਾ ਦਿਆ ਕੁਦਰਤ ਦਾ ਸਹਾਰਾ ਲੈ ਕੇ।
ਹੂੰ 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 ਹੂੰ
ਠੀਕ ਹੈ, ਜੇ ਤੁਹਾਨੂੰ ਗੱਲ ਕਰੀਏ ਇੱਕ ਆਹ ਦੇ, ਹੁਣ ਆਹ ਦੇਖ ਲਓ, ਆਹ ਮੁਰਗੀ ਨਿੱਕੀ ਜਿਹੀ ਆ, ਮੇਰੇ ਹੱਥ ਜਿੱਡੀ ਹੈ, ਤੇ ਇਹ ਆਂਡੇ ਦਿੰਦੀ ਹੈ।
ਹੂੰ ਹੂੰ। ਆਂਡੇ ਦਿੰਦੀ ਹੈ ਇਹ।
ਕਿੰਨੇ ਕੁ ਆਂਡੇ ਦੇ ਦਿੰਦੇ ਬਿੱਟੂ ਬਾਈ ਇਹ?
ਇਹ ਮੰਨ ਲਾ ਇਹ 25 ਤੋਂ 30 ਆਂਡੇ ਦੇ ਕੇ ਸੇਵਾ ਮੰਗਦੀ ਹੈ ਇਹ।
25-30 ਆਂਡੇ ਦੇ ਦਿੰਦੀ ਹੈ ਕਿ ਨਾ,
ਹਾਂ, ਉਹ ਤੋਂ ਬਾਅਦ ਇਹ ਸੇਵਾ ਮੰਗਦੀ ਹੈ, ਬੱਚੇ ਕੱਢ ਲੈਂਦੀ ਹੈ, ਦੁਬਾਰੇ ਫਿਰ ਆਂਡੇ ਸਟਾਰਟ ਦੇ ਜਾਂਦੀ।
ਫੇਰ ਆਂਡੇ ਦੇ ਦਿੰਦੀ ਹੈਗੀ।
ਹਾਂ, ਮੰਨ ਲਾ ਇਹਦੇ ਬੱਚੇ ਕਢਾਉਣੇ ਆ ਤਾਂ ਇਹਦੇ ਥੱਲੇ ਆਂਡੇ ਥੋੜੇ ਟਿਕਦੇ ਆ, ਜੋ ਸੇਵਾ ਮੰਗਦੀ ਆ, ਆਪਾਂ ਦੂਜੀ ਮੁਰਗੀ ਥੱਲੇ ਧਰ ਦਿੰਦੇ।
ਠੀਕ ਹੈ, ਠੀਕ ਹੈ, ਵੱਡੀ ਮੁਰਗੀ ਤੋਂ ਕਢਾ ਲੈਂਦੇ ਆ।
ਹਾਂ, ਉਹ ਤੋਂ ਕਢਾ ਲੈਂਦੇ ਆ।
ਤੇ ਦੇਖ ਲਓ ਬਾਈ ਹਨਾ, ਕਰਿਸ਼ਮਾ ਦੇਖੋ ਯਾਰ ਕਿੰਨਾ ਸੋਹਣਾ।
ਹਾਂ। ਹੂੰ
ਆ ਹੁਣ ਇੱਥੇ ਫਿਰਦੀ ਦਿਖਾਈ ਨੀ, ਮੈਂ ਲਿਆ ਕੈਮਰਾ, ਦੇਖ ਹੁਣ ਇੱਥੋਂ ਲੰਘੂਗੀ, ਨਿੱਕੀ ਜਿਹੀ ਆ ਜਮੀ ਡੱਡ ਜੀ ਯਾਰ, ਕਿੰਨੀ ਸੋਹਣੀ ਲੱਗਦੀ ਆ।
ਹੂੰ ਹੂੰ ਹੂੰ
ਆ ਦੇ ਹੁਣ ਇੱਥੇ ਤੁਰ ਪੈਣਾ ਇਹਨੇ, ਥੋੜਾ ਡਰੀ ਜਾਂਦੀ ਹੈ ਕਿ ਮੈਂ ਪਹਿਲੀ ਵਾਰੀ ਆਇਆ ਨਾ ਇੱਥੇ।
ਹੂੰ ਹੂੰ ਹੂੰ
ਆ ਦੇ ਕਿਉਂ ਰਵੀ, ਕਿੰਨੀ ਵਧੀਆ ਚੀਜ਼ ਆ ਹਨਾ ਯਾਰ। ਇੱਧਰ ਮੁਰਗੇ ਵੀ ਫਿਰਦੇ ਨੇ, ਉਹ ਚਿੱਟਾ ਜਿਹਾ ਫਿਰਦਾਗਾ, ਉਹ ਫਿਰਦਾਗਾ ਇੱਕ ਉਧਰ ਮੁਰਗੇ ਛਾਪ ਪੈਕਟ ਵਾਲਾ, ਉਹਦੇ ਕਿੰਨਾ ਸੋਹਣਾ ਲੱਗਦਾ ਨਿੱਕਾ ਜਿਹਾ।
ਹੂੰ ਹੂੰ
ਇਹ ਫੜਿਆ ਨਹੀਂ ਗਿਆ ਸਾਤੋਂ, ਨਹੀਂ ਇਹ ਵੀ ਦਿਖਾਉਂਦੇ ਤੁਹਾਨੂੰ ਨੇੜਿਓ। ਤੇ ਬਿੱਟੂ ਬਾਈ, ਜੇ ਕੋਈ ਮੰਨ ਲਾ ਬੰਦਾ ਸ਼ੌਂਕ ਰੱਖਦਾਗਾ, ਕੋਈ ਮੁਰਗੇ ਮਰਗੇ ਲਿਆਣੇ ਜਾਂ ਅੰਡੇ ਲਿਆਣੇ, ਤਰਕੀ ਤੁਰਕੀ ਦੇ ਦੇ ਦੇਗਾ ਅੰਡੇ?
ਹੂੰ। ਹਾਂ, ਦੇ ਦੇ ਦਿਆਂਗੇ ਬਾਈ, ਦੇ ਦਿਆਂਗੇ।
ਠੀਕ ਹੈ, ਬਾਈ ਦਾ ਮੈਂ ਨੰਬਰ ਭੇਜ ਦੂੰਗਾ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ ਹਨਾ।
ਹਾਂ। ਹੂੰ।
ਆਪਣੇ ਥਰੂ ਆਉਣਾ ਹੋਇਆ ਕਾਲ ਕਰ ਲਿਓ, ਕੋਈ ਗੱਲ ਨਹੀਂ, ਤੁਹਾਨੂੰ ਘਰ ਵੀ ਦਿਖਾ ਦਾਂਗੇ ਬਾਈ ਦਾ। ਤੇ ਇਹ ਜਿਹੜਾ ਮੁਰਗਾ ਫਿਰ ਭੇਜਦਾ ਲੜਾਈ ਲੜੂਈ ਤੇ ਬਾਈ ਜਿਹੜਾ ਉਹ ਫਿਰਦਾ?
ਨਹੀਂ ਨਹੀਂ, ਇਹ ਆਪਾਂ ਊਂ ਸ਼ੌਂਕ ਨੂੰ ਰੱਖਿਆ ਹੋਇਆ।
ਸ਼ੌਂਕ ਹੀ ਹੈ।
ਹਾਂ, ਬਸ ਇਹ ਸੋਹਣਾ ਲੱਗਦਾ ਸੀ ਆਪਾਂ ਨੂੰ ਬਸ।
ਦੇਖੋ ਸਿਹਤ ਦੇਖੋ ਕਿੰਨੀ ਸੋਹਣੀ ਆ।
ਹੈਂ।
ਅਸਲ ਲੈ ਜਾਂਦਾ ਬਾਈ ਫਿਰ ਐ।
ਹਾਂ, ਬਸ ਇਹ ਲਿਆਂਦਾ।
ਤੇ ਦੇਖ ਲਓ ਆ ਮੈਨੂੰ ਸਾਰਿਆਂ ਨੂੰ ਵੱਧ ਸੋਹਣਾ ਇਹ ਲੱਗਿਆ।
ਹੂੰ
ਆ ਦੇਖ ਰਵੀ, ਇਹਦਾ ਯਾਰ ਉਹੀ ਬਸ ਇੱਕ ਤਰ੍ਹਾਂ ਨਾਲ ਕਹਿ ਲਓ ਵੀ ਕੁਦਰਤ ਆ ਹਨਾ, ਕਿੰਨਾ ਸੋਹਣਾ ਜਾਨਵਰ ਆ ਯਾਰ।
ਹੂੰ
ਇਹਦੇ ਜਿਹੜਾ ਮਾਸ ਜਿਹਾ ਲਮਕੀ ਜਾਂਦਾ, ਜਦੋਂ ਕਹਿੰਦਾ ਬਾਈ ਕਹਿੰਦਾ ਇਹਨੇ ਖਾਣਾ ਹੁੰਦਾਗਾ ਦਾਣਾ ਪਾਣੀ ਹਨਾ, ਇਹ ਆਪੇ ਪਿੱਛੇ ਨੂੰ ਹੋ ਜਾਂਦਾ, ਇਕੱਠਾ ਹੋ ਜਾਂਦਾ।
ਹੂੰ। ਆਪ ਇਕੱਠਾ ਕਰ ਲੈਂਦਾ। ਹੂੰ ਹੂੰ ਹੂੰ।
ਉਹਦੇ ਹੁਣ ਜਿਵੇਂ ਉਹਦੇ ਬਿਰਲਾਂ ਆਈਆਂ ਨੇ, ਉਹ ਸਾਰੀਆਂ ਭਰ ਕੇ ਮਾਸ ਇੱਕ ਤਾਂ ਇਕੱਠਾ ਹੋ ਜਾਂਦਾ ਤੇ ਉਦੋਂ ਖਾਣਾ ਖਾਂਦਾ। ਇੱਕ ਤਰ੍ਹਾਂ ਨਾਲ ਕੁਦਰਤ ਨੇ ਜੰਗਲਾਂ ਜੁੰਗਲਾਂ 'ਚ ਰਹਿੰਦੇ ਹੋਣਗੇ, ਇਹਦੀ ਰਾਖੀ ਵਾਸਤੇ ਬਣਾਇਆ ਹੋਇਆ ਇਹ
ਹਾਂ, ਜੰਗਲਾਂ ਦਾ ਜੰਗਲੀ ਜਾਨਵਰ ਹੈ ਇਹ।
ਜੰਗਲੀ ਜਾਨਵਰ ਆ ਇਹ।
ਹੂੰ ਹੂੰ ਹੂੰ
ਆਮ ਤਾਂ ਆਪਣੇ ਹੁਣ ਚਲੋ ਘਰਾਂ 'ਚ ਸ਼ੌਂਕ ਨੂੰ ਰੱਖਦੇ ਆਪਾਂ, ਵੈਸੇ ਉਧਰਲੇ ਨੇ ਜਾਨਵਰ ਇਹ, ਕੁਦਰਤ ਵੱਲੋਂ ਹੀ ਮਤਲਬ ਇੱਕ ਤਰ੍ਹਾਂ ਨਾਲ ਵੀ ਪ੍ਰੋਟੈਕਸ਼ਨ ਜਿਹੜੀ ਇਹਦੇ ਤੇ ਲਾਈ ਹੋਈ ਆ ਆਟੋਮੈਟਿਕ।
ਹੂੰ।
ਤੇ ਬਿੱਟੂ ਵੀ ਬੱਤਕਾਂ ਵੀ ਦਿਖਾਈ ਆਪਾਂ, ਚੱਲੀਏ।
ਹਾਂ, ਦਿਖਾਣੇ ਬਾਈ ਅੱਜ।
ਆ ਯਾਰ ਰਵੀ ਲੰਘਿਆ।
ਆਓ ਆਓ ਆਇਓ।
ਆਹ ਦੇਖੋ ਬਾਈ ਹਨਾ ਕਿੰਨਾ ਪਿਆਰ ਆ ਯਾਰ, ਆ ਬਾਈ ਦੇ ਕਹਿਣ ਤੇ ਭੱਜੀਆਂ ਆਈਆਂ।
ਆ ਜਾਓ ਰੇ।
ਇੱਕ ਵਾਰੀ ਬੱਠਲੀ ਦਿਖਾਈ ਹੈਗੀ, ਉਹ ਗਈਆਂ ਦੇਖ ਟੋਭੇ ਸਿੱਧਾ। ਇਹਨਾਂ ਨੂੰ ਆਏ ਆ ਵੀ ਹੁਣ ਦਾਣਾ ਪਾਉਣ ਆਏ ਨੇ, ਭੱਜੀਆਂ ਆਉਣਗੀਆਂ।
ਆਓ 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 ਆਓ। ਹੂੰ ਹੂੰ
ਬਾਈ ਦੀ ਰੱਖੀਆਂ ਹੋਈਆਂ ਨੇ, ਇਹ ਲੈ ਕੇ ਆਇਆ ਸੀਗਾ ਬਾਈ।
ਹੂੰ।
ਤੇ ਕਿੰਨੇ ਸੋਹਣੇ ਨੇ ਜਾਨਵਰ ਆਹ, ਮੁੰਡੇ ਦੇ ਕਹਿਣ ਤੇ ਆਉਂਦੀਆਂ ਨੇ ਬਾਈ, ਇਹੀ ਰਹਿੰਦਾ ਸਾਰਾ ਦਿਨ ਇਹਨਾਂ ਦੇ ਵਿੱਚ। ਤੇ ਬਾਈ ਦੇ ਕਹਿਣ ਤੇ ਦੇਖ ਲਓ ਭੱਜੀਆਂ ਆਈਆਂ, ਉਹ ਪਰੇ ਫਿਰਦੀਆਂ ਸੀਗੀਆਂ ਪਰਾਂ ਵਾਲੇ ਪਾਸੇ। ਇਹ ਬਿੱਟੂ ਬਾਈ ਕਿੱਥੋਂ ਲੈ ਕੇ ਆਇਆ ਸੀ ਬੱਤਕਾਂ?
ਇਹ ਆਪਣੇ ਉਧਰਲੇ ਡੋਬੇ ਚੋਂ ਲਿਆਂਦੀਆਂ ਸੀ ਬਾਈ।
ਆਹੋ, ਜਿਹੜਾ ਆਪਣੇ ਘਰਾਂ ਕੋਲੇ ਆ।
ਹਾਂ, ਬਾਬੇ ਸਮਾਧ ਕੋਲੇ ਆ, ਉੱਥੋਂ ਮੈਂ ਦੋ ਚਾਰ ਕੇ ਲਿਆਏ ਸੀ, ਦੋ ਬੱਚੇ ਕਢਾ ਲਏ ਸੀਗੇ।
ਠੀਕ ਹੈ, ਠੀਕ ਹੈ।
ਹਾਂ, ਬਾਅਦ ਕੇ ਕੁਛ ਲੈ ਵੀ ਗਏ ਮੋੜ ਕੇ।
ਅੱਛਾ, ਕੁਛ ਲੈ ਗਏ।
ਹਾਂ, ਕੋਈ ਲੈ ਜਾਂਦਾ ਯਾਰ ਮਿੱਤਰ ਜਿਹੜਾ ਪਾਲਣ ਵਾਲਾ ਹੁੰਦਾ, ਸ਼ੌਂਕ ਨਾਲ ਰੱਖਣ ਵਾਲਾ, ਆਪਾਂ ਉਹਨੂੰ ਦਿੰਨੇ ਆ।
ਠੀਕ ਹੈ, ਉਹਨੂੰ ਦੇ ਦਿੰਦੇ ਹੋ।
ਹਾਂ, ਉਹ ਨਹੀਂ ਦਿੰਦੇ ਛੇਤੀ ਛੇਤੀ ਹਰੇਕ ਨੂੰ।
ਤੇ ਇੱਕ ਹੋਰ ਬਰੀਡ ਦਿਖਾ ਦਿੰਦਾ ਬਿੱਟੂ ਵੀਰੇ, ਚੱਲੀ ਆ ਜਾਓ ਉਧਰ ਨੂੰ।
ਹੂੰ ਹਾਂ
ਰਵੀ ਯਾਰ, ਇਹ ਬਰੀਡ ਵੀ ਇਨਸਾਨ ਨੇ ਤਿਆਰ ਕਰਵਾਈ ਹੋਈ ਆ, ਇਹ ਕੁਦਰਤੀ ਹੈ ਨਹੀਂ ਸੀਗੀ। ਇਹ ਤੁਹਾਨੂੰ ਦੱਸੀ ਜਾਂਦਾ ਵੀ ਇਹ ਮੁਰਗੀ ਦਾ ਤੇ ਬੱਤਖ ਦਾ ਪੇਅਰ ਕੀਤਾ ਹੋਇਆ ਇੱਕ ਤਰ੍ਹਾਂ ਨਾਲ, ਹਨਾ।
ਹਾਂ,
ਆਂਡੇ ਇਹ ਮੁਰਗੀ ਮੰਗ ਦਿੰਦੀ ਹੈ, 365 ਦਿਨ ਆਂਡੇ ਦਿੰਦੀ ਹੈ ਬੱਤਖ ਇਹ।
ਦਿੰਦੀ ਆ ਬਾਈ, ਜਮਾ ਦਿੰਦੀ ਆ, ਜਮਾ ਦਿੰਦੀ ਆ।
365 ਦਿਨ ਹੀ ਆਂਡੇ ਦਿੰਦੀ ਹੈ।
ਇਹ ਮੰਨ ਲਾ 35 ਤੋਂ 40 ਅੰਡੇ ਧਰ ਕੇ ਸੇਵਾ ਤੇ ਬਹਿੰਦੀ ਆ। ਜੇ ਇਹਨੂੰ ਸੇਫ ਲੱਗੇ ਅੰਡੇ ਆਪਦੇ ਸੇਫ ਥਾਂ ਧਰੀ ਜਾਂਦੀ ਇੱਕ ਥਾਂ ਵੀ ਇੱਥੇ ਸੇਫ ਆ, ਫਿਰ ਤਾਂ ਸੇਵਾ ਤੇ ਬਹਿ ਜਾਂਦੀ ਆ, ਨਹੀਂ ਬਹਿੰਦੀ ਨਹੀਂ, ਅੰਡੇ ਦੀ ਜਾਂਦੀ, ਅੰਡੇ ਦੀ ਜਾਂਦੀ ਆ।
ਠੀਕ ਹੈ, ਨਹੀਂ ਬਹਿੰਦੀ ਨਹੀਂ, ਆਂਡੀ ਦੇਈ ਜਾਂਦੇ ਆ ਬਸ ਐ।
ਹਾਂ, ਹੁਣ ਮੈਂ ਇਹਨਾਂ ਦੇ ਬੱਚੇ ਕਢਾਏ ਸੀ ਇਹਨਾਂ ਤੋਂ।
ਠੀਕ ਆ ਬਈ, ਵੱਡੀਆਂ ਤੋਂ
ਹਾਂ, ਇਹਨਾਂ ਦੇ ਅੰਡੇ ਇਕੱਠੇ ਕਰਕੇ ਜਦੋਂ ਇਹਨਾਂ ਨੇ ਸੇਵਾ ਮੰਗੀ, ਇਹਨਾਂ ਤੋਂ ਕਢਾਏ ਸੀ। ਬਹੁਤ ਜ਼ਿਆਦੇ ਆ, ਉਧਰਲੇ ਸਾਈਡ ਬਾਕੀਆਂ।
ਉਧਰ ਹੀ ਸਾਈਡ ਬਾਗੀਆਂ।
ਹਾਂ, ਇਹ ਘੁੰਮਦੀਆਂ ਫਿਰਦੀਆਂ ਰਹਿੰਦੀਆਂ, ਦਿਨੇ ਉਧਰ ਬਾਜਦੀਆਂ।
ਠੀਕ ਆ ਬਾਈ,
ਕੇਰਾਂ ਮੰਨ ਲਾ ਦੋ ਵਾਰੀ ਇਹਨਾਂ ਨੇ ਸਾਡੇ ਕੋਲੇ ਆਉਣੀ ਆਉਣਾ।
ਠੀਕ ਆ ਬਾਈ।
ਅਸੀਂ ਇਹਨੂੰ ਕਣਕ, ਰੋਟੀ, ਖੁਰਾਕ ਜਿਹੜੀ ਹੈਗੀ ਆ ਦਿੰਨੇ ਆ, ਮੰਨ ਲਾ ਹਰਾ ਚਾਰਾ ਸਾਈਡ ਆਉਣਗੀਆਂ ਆਉਣੀਆਂ ਸਾਡੇ ਕੋਲੇ।
ਕਿਹੜਾ ਤੁਹਾਡੇ ਖਾਣ ਪੀਣ ਤੁਹਾਡੇ ਕੋਲ ਆਉਂਦੀਆਂ ਨੇ। ਠੀਕ ਆ।
ਹਾਂ, ਇਹ ਕਦੇ ਆਪਾਂ ਤਾੜੀਆਂ ਨਹੀਂ, ਕਦੇ ਉਹ ਨਹੀਂ ਕੀਤਾ ਵਾ, ਇਹਨਾਂ ਦੀ ਰਾਖੀ ਰੱਖਦੇ ਆ ਪੂਰੀ ਫੁੱਲ।
ਵੀ ਕੋਈ ਜਾਨਵਰ ਜੁਨਵਰ ਨਾ ਲੈ ਜੇ।
ਹਾਂ, ਸਾਂਭੀਆਂ, ਹਾਂ, ਪੂਰੇ ਸਾਂਭਦੇ ਆ।
ਠੀਕ ਆ।
ਹਾਂ।
ਤੇ ਇਹ ਸਾਡਾ ਵੱਡਾ ਟੋਭਾ ਬਈ, ਇੱਥੇ ਮੱਛੀਆਂ ਵੀ ਰਹਿੰਦੀਆਂ ਨੇ।
ਹੂੰ ਹੂੰ
ਆਹ ਦੇਖ ਲਓ ਕਿੰਨੇ ਆ ਤੁਹਾਨੂੰ ਜਿਹੜੇ ਆ ਬੁਲਬੁਲੇ ਉੱਠ ਦਿੰਦੇ ਆ, ਉਹਦੇ ਮੱਛ ਤੁਰੇ ਫਿਰਦੇ ਹੈਗੇ ਇੱਥੇ।
ਹੂੰ।
ਇਹ ਵੱਡਾ ਟੋਭਾ, ਇੱਥੇ ਦੇਖ ਲਓ ਆ ਮੱਝਾਂ ਮੁੱਝਾਂ ਇੱਥੇ ਮੰਨੀਆਂ ਰਹਿੰਦੀਆਂ ਨੇ, ਬੱਕਰੀਆਂ ਬੱਕਰੀਆਂ ਵਾਲੇ ਆਉਂਦੇ ਹੈਗੇ। ਸੱਜਣੋ, ਪੰਜਾਬ ਦੇ ਵਿੱਚ ਨਾ ਟੈਕਨੋਲੋਜੀ ਦੀ ਘਾਟ ਨਹੀਂ ਹੈਗੀ, ਦਿਮਾਗ ਬਹੁਤ ਆਪਣੇ ਲੋਕਾਂ ਦਾ। ਤੇ ਬਿੱਟੂ ਵੀਰੇ ਦਾ ਦਿਮਾਗ ਦਿਖਾਉਣਾ ਹੈਗਾ। ਉੱਪਰ ਨਿਗਾਹ ਮਰਵਾ ਰਵੀ ਬਾਈ ਨੇ ਨਾ ਬੱਠਲ ਹੀ ਜੜ ਤੇ ਬਾਈ ਉੱਪਰ ਆ ਵੀ ਪਾਣੀ ਪੂਣੀ ਨਾ ਪਵੇ, ਕਿਉਂਕਿ ਖੁੱਲੇ ਟੰਗੇ ਹੋਏ ਨੇ ਇੱਥੇ ਪਸ਼ੂਆਂ ਦੇ ਵਾਸਤੇ ਨੇ। ਉਧਰ ਇੱਕ ਹੋਰ ਲਾਇਆ, ਉਹਦੇ 'ਚ ਵੀ ਮਰਵਾ ਦੇ ਨਿਗਾਹ ਤੇਰੀ ਪਿਛਲੀ ਸਾਈਡ ਆ। ਇਹ ਦੇਖ ਲਓ ਕਿੰਨਾ ਵਧੀਆ, ਇਹ ਕਿਵੇਂ ਲਿਆ ਬਈ ਆਈਡੀਆ, ਆਪ ਹੀ ਬਣਾ ਤੇ ਇਹ?
ਹਾਂ, ਬਸ ਇਹ ਉਹ ਲਾ ਕੇ ਬਣਾਤੇ।
ਅੱਛਾ, ਵੀ ਵਧੀਆ ਹਨਾ ਲੋਟ ਆ ਹਨਾ, ਐ ਮੀਂਹ ਮੂੰਹ ਤੋਂ ਯਾਰ ਵਧੀਆ ਬਚਦਾ ਨਹੀਂ, ਮੱਚ ਛੇਤੀ ਜਾਂਦਾ।
ਹਾਂ ਹਾਂ, ਹੋਰ ਫਿਰ ਪਾਣੀ ਧਾਣੀ ਨਹੀਂ ਪੈਂਦਾ, ਨਹੀਂ ਮੱਚ ਛੇਤੀ ਜਾਂਦਾ। ਹੂੰ
ਤੇ ਦੇਖ ਲਓ ਜਾਨਵਰ ਬਹੁਤ ਨੇ ਬਾਈ ਕੋਲੇ, ਮੱਝਾਂ ਮੁੱਝਾਂ ਤਾਂ ਚਲੋ ਆਪਣੇ ਘਰਾਂ ਦੇ ਵਿੱਚ ਹੁੰਦੇ ਹੀ ਨੇ।
ਹੂੰ
ਪਹਿਲਾਂ ਤਾਂ ਤੁਹਾਨੂੰ ਬੱਕਰੀਆਂ ਤੇ ਨਿਗਾਹ ਮਰਵਾਉਣੇ। ਆ ਜਾ ਬਿੱਟੂ ਬਾਈ, ਨਾਲ ਹੀ ਆ ਜਾ।
ਹੂੰ ਹੂੰ
ਇਹ ਹੈਗੀ ਆ ਵੀਰੇ ਬਰਬਰੀ ਬੱਕਰੀ, ਬਰਬਰੀ ਹੈ ਬਾਈ ਇਹ ਹਨਾ।
ਹੂੰ। ਬਰਬਰੀ, ਹਾਂ, ਬਰਬਰੀ।
ਠੀਕ ਹੈ, ਇਹ ਕਿੱਥੋਂ ਲਿਆਂਦੀ ਹੈ ਬਾਈ ਇਹ?
ਇਹ ਮੈਂ ਤੁੰਗਲੀਓਂ ਲਿਆ ਸੀਗਾ ਬਾਈ।
ਤੁੰਗ ਵਾਲੀ ਮੰਡੀ ਤੋਂ ਹੀ, ਉੱਥੋਂ ਹੀ ਮੁਰਗੇ ਲਿਆਂਦੇ ਸੀ, ਉੱਥੋਂ ਹੀ ਇਹ ਲਿਆਂਦੇ ਆ ਇਹ।
ਹਾਂ, ਮੰਡੀ ਤੋਂ। ਹਾਂ ਹਾਂ ਹਾਂ।
ਤੇ ਦੇਖ ਲਓ ਬਾਈ ਕਿੰਨੇ ਸੋਹਣੇ ਆ ਹਨਾ।
ਹੂੰ।
ਆ ਕਿੰਨੇ ਕਿੰਨੇ ਮਹੀਨੇ ਦੇ ਬਾਈ ਗੱਭਣ ਆ ਇਹ?
ਇਹ 4 ਤੋਂ 4.5 ਮਹੀਨਿਆਂ ਦੀ ਹੋਊ, ਗੱਭਣ ਹੋ ਗਈ। ਹਾਂ, ਇਹ ਹਾਂ ਹੋ ਜਾਂਦੀ ਹੈ ਬਾਈ ਇਹ।
4 ਮਹੀਨੇ ਦੀ ਬਾਈ ਹੈ, ਐਨੇ ਟਾਈਮ ਦੀ ਗੱਭਣ ਹੋ ਜਾਂਦੀ ਆ।
ਹਾਂ, ਇਹਨੂੰ ਫਿਰ ਇਹਦਾ ਕੱਦ ਕੁੱਦ ਨਹੀਂ ਮੈਟਰ ਕਰਦਾ ਨਾ ਵੀ ਕੱਦ ਕਰੂ ਫਿਰ ਆਪਾਂ ਉਹ ਕਰਾਵਾਂਗੇ, ਇਹ ਤਾਂ ਬਸ ਇਹਨੇ ਐਂ ਹੀ ਰਹਿਣਾਗਾ।
ਆਈ ਐ। ਅੱਛਾ, ਠੀਕ ਹੈ ਯਾਰ, ਜਿੱਥੇ ਤੱਕ ਮੈਨੂੰ ਅੰਦਾਜ਼ਾ, ਮੈਨੂੰ ਐ ਸੀ ਮਹਾ ਇਹ ਬਰੀਡ ਦੀ ਵਧੀਆ ਵਧੀਆ ਬਰੀਡ ਦੀ ਬੱਕਰੀ ਆ ਵੀ ਇਹ ਖਰਚਾ ਪਾਣੀ ਵੱਧ ਭਾਲਦੀ ਹੋਊਗੀ।
ਹਾਂ, ਇਹ ਬਹੁਤ ਛੇਤੀ ਮੰਨ ਲਾ ਉਹ ਹੁੰਦੀ ਹੈਗੀ। ਹੂੰ। ਨਹੀਂ ਨਹੀਂ, ਕੋਈ ਖਰਚਾ ਨਹੀਂ ਇਹਨਾਂ ਦਾ।
ਅੱਛਾ,
ਹਾਂ, ਕੋਈ ਮੱਝਾਂ ਦਾ ਜੂਠਾ ਮਿੱਠਾ ਕੁਛ ਪਾਈ ਚੱਲ ਇਹਨਾਂ ਨੂੰ ਯਾਰ ਬਸ।
ਸਾਰਾ ਕੁਝ ਪਾਰ ਆ।
ਹਾਂ, ਖਾਂਦੀਆਂ ਇਹ ਬਹੁਤ ਨਾ ਮਾਤਰ ਖਾਂਦੀਆਂ ਇਹ ਦੂਜੀ ਬੱਕਰੀ ਦੇ ਮੁਕਾਬਲੇ।
ਠੀਕ ਹੈ,
ਹਾਂ ਹਾਂ, ਸੋਹਣੀ ਪੂਰੀ ਆ।
ਵੀ ਸੋਹਣੀ ਵੀ ਲੱਗਦੀ ਹੈ ਨਾ, ਤੇ ਕਿਉਂਕਿ ਚਿੱਟਾ ਰੰਗ ਆ।
ਹਾਂ, ਬੇਕਰੀ 'ਚ ਵੀ ਬਹੁਤ ਆ ਇਹ, ਦੂਜੀ ਬੱਕਰੀ ਨੂੰ ਵੱਧ ਆ।
ਵਿਕਦੀ ਆ।
ਹਾਂ, ਪੂਰੀ ਫੁੱਲ ਆ।
ਠੀਕ ਹੈ, ਕਿੰਨੇ ਕੁ ਰੇਟ ਤੱਕ ਮਤਲਬ ਵਿਕ ਜਾਂਦੀ ਹੈ?
ਹਾਂ ਵੀ ਹੁਣ ਚੰਗੀ ਪੱਠ ਆ ਜਿਵੇਂ ਇਹ ਆ ਯਾਰ।
ਇਹ ਆ, ਹਾਂ,
ਹਾਂ, ਇਹ ਤਾਂ 15,000 ਰੁਪਏ ਦੀ ਹੈਗੀ ਆ ਹੁਣ।
15 ਦੀ ਹੈਗੀ ਆ।
ਹਾਂ,
ਜੇ ਇਦੋਂ ਵੀ ਮਤਲਬ ਵੀ ਪੂਰੀ ਵਧੀਆ ਟੌਪ ਕੁਆਲਿਟੀ ਨਿਕਲਿਆ ਹੋਵੇ।
ਜਿਵੇਂ ਹੁਣ ਯਾਰ ਇਹਦੇ ਸਿੰਗਾਂ ਵਾਲੀ ਹੈ ਤਾਂ ਹੈ ਉਹਦੀ ਆ ਕੋਨੀ ਦੀ ਇਹ, ਉਹ ਬੱਕਰਾ ਸਿੰਗਾਂ ਵਾਲਾ ਸੀ।
ਹੂੰ, ਠੀਕ ਹੈ। ਅੱਛਾ,
ਕੋਨੀ ਤੇ ਆ ਕੰਨ ਜਿਵੇਂ ਇਹਦੇ ਕੰਨ ਆਏ ਆ, ਤਾਂ ਇਹ 20,000 ਰੁਪਏ ਦੀ ਹੈਗੀ ਸੀ।
ਹੂੰ, 20,000 ਰੁਪਏ ਦੀ।
ਹਾਂ, ਪੂਰੀ ਚੰਗੀ ਤਾਂ।
ਠੀਕ ਹੈ।
ਹਾਂ ਹੂੰ ਹਾਂ ਹਾਂ, ਹੈਗੇ ਆ ਬਾਈ, ਹੈਗੇ ਆ।
ਬਾਕੀ ਬਈ ਰਿਕਾਰਡ ਹੁੰਦੇ ਆ ਬੱਕਰੀਆਂ ਦੇ ਵੀ, ਜਿਵੇਂ ਗਾਈਆਂ ਦੇ ਰਿਕਾਰਡ ਹੁੰਦੇ ਹੈਗੇ ਨਾ, ਜਿਹਦੇ ਰਿਕਾਰਡ ਹੋਣ ਚੰਗੇ ਉਹ ਬੱਕਰੀ ਦੇ ਤਾਂ ਖਾਲੀ ਚੱਕ ਵੀ ਲੱਗ ਜਾਂਦੇ ਨੇ ਸਿੱਧੇ ਹਿਸਾਬ 'ਚ ਹਨਾ।
ਹੂੰ ਹਾਂ, ਲੱਗਦੇ ਆ। ਹੂੰ ਹੂੰ ਹੂੰ
ਤੇ ਤੁਹਾਨੂੰ ਇੱਧਰ ਨਿਗਾਹ ਮਰਵਾਉਂਦੇ ਬਿੱਟੂ ਬਾਈ, ਕੱਢੀ ਇੱਕ ਅੱਧਾ ਕਬੂਤਰ ਬੈਠੇ ਨੇ ਦੋ ਤਿੰਨ ਆਪਣੇ ਕੋਲੇ ਹਨਾ।
ਕਬੂਤਰ ਤਾਂ ਮੰਨ ਲਾ। ਹਾਂ ਹੂੰ
ਕੁਛ ਤਾਂ ਗਏ ਉੱਡ, ਕਿਉਂਕਿ ਅਸੀਂ ਪਹਿਲਾਂ ਛੋਟੀ ਵੀਡੀਓ ਬਣਾ ਕੇ ਨਾ, ਉਹ ਸਾਹਮਣੇ ਬੈਠੇ ਨੇ ਰਵੀ, ਮਰਵਾ ਨਿਗਾਹ ਉਹਦੇ, ਉਹ ਬੈਠੇ ਨੇ ਸਾਹਮਣੇ, ਜਮਾ ਜ਼ੂਮ ਕਰਦੇ, ਬਹੁਤ ਜ਼ਿਆਦਾ ਸੋਹਣੇ ਸੋਹਣੇ ਕਬੂਤਰ ਨੇਗੇ ਯਾਰ।
ਉਹ ਉੱਪਰ ਦੂਜੇ ਪਾਸੇ ਬੈਠੇ ਆ। ਹੂੰ
ਠੀਕ ਆ, ਇਹ ਕਬੂਤਰਾਂ ਦਾ ਬਈ ਫਰਕ ਆ ਥੋੜਾ ਜਿਹਾ। ਲੈ ਰਵੀ ਦਿਖਾ ਬਾਈ, ਲਿਆ ਲਵੇ ਬਾਈ ਨੇ ਕੱਢ ਲਿਆ ਇੱਕ।
ਹੂੰ ਹੂੰ
ਇਹ ਕਬੂਤਰਾਂ ਦਾ ਫਰਕ ਤੁਹਾਨੂੰ ਦੂਰੋਂ ਤਾਂ ਇਹ ਆਮ ਹੀ ਲੱਗਦੇ ਹੋਣਗੇ। ਪਹਿਲਾਂ ਤਾਂ ਇਹਦੇ ਖੰਭ ਚੈੱਕ ਕਰੋ ਵੀ ਖੰਭ ਇਹਦੇ ਛਾਤੀ ਜਿਹੜੀ ਹੈ ਸਰੀਰ ਆ ਉਹ ਸਾਰਾ ਚਿੱਟਾ, ਖੰਭਾਂ ਦਾ ਫਰਕ ਆ, ਪੂਛ ਦਾ ਫਰਕ ਆ।
ਹੂੰ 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 ਹਾਂ ਹਾਂ, ਉਹ ਬਸ।
ਤੇ ਬਾਕੀ ਮੇਨ ਚੀਜ਼ ਦਾ ਮੂੰਹ ਦਿਖਾ ਲਵੇ, ਦੇਖ ਇਹਦਾ ਮੂੰਹ ਜਿਹੜੀ ਚੁੰਝ ਹੈ ਇਹ ਤੋਤੇ ਵਾਂਗੂ ਹੈ।
ਹੂੰ ਤੋਤੇ ਵਾਲੀ ਨੋਕ, ਹਾਂ, ਤੋਤਾ ਨੋਕ ਵਾਲੀ ਆ ਇਹ।
ਠੀਕ ਹੈ, ਇੱਕ ਇਹਦੇ ਹੋਰ ਚੀਜ਼ ਹੈ, ਹਾਂ, ਸਿਰ ਤੇ ਇੱਥੇ ਬੋਦੀ ਆ।
ਹੂੰ ਇੱਕ ਇਹਦੇ ਟਾਈ ਆ, ਸਿਰ ਤੇ ਬੋਦੀ ਆ। ਹੂੰ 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 ਹੂੰ
ਦੇਖ ਲਓ ਕਿੰਨੀ ਸੋਹਣੀ ਨਸਲ ਆ ਨਾ ਯਾਰ, ਕਿੰਨਾ ਮਤਲਬ ਕੁਦਰਤ ਦੇ ਕਰਿਸ਼ਮੇ। ਮੈਂ ਤਾਂ ਪਹਿਲੀ ਵਾਰੀ ਦੇਖੀ ਆਹ ਚੀਜ਼ ਬਾਈ ਕੋਲੇ ਆ ਕੇ, ਤੇ ਉਹ ਮੁਰਗੇ ਮਰਗੇ ਵੀ ਛੋਟੇ ਮੈਂ ਪਹਿਲੀ ਵਾਰੀ ਦੇਖੇ ਸੀਗੇ।
ਹੂੰ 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 ਇੱਕ ਆਪਾਂ ਦੇਖ ਇਹ ਐ ਕੈਦ ਨਹੀਂ ਕਰਕੇ ਰੱਖੇ ਹੋਏ, ਇਹਨਾਂ ਦਾ ਆਹ ਬਾਹਰ ਖੁੱਲ੍ਹਾ ਹੀ ਰਹਿੰਦਾ।
ਤੇ ਕਬੂਤਰ ਗਏ ਆਪਣੇ ਉੱਡ, ਤਾਂ ਕਰਕੇ ਬਾਹਲੇ ਤੁਹਾਨੂੰ ਦਿਖਾ ਨਹੀਂ ਸਕੇ। ਤੇ ਠੀਕ ਹੈ, ਇਹ ਖੁੱਲ੍ਹਾ ਹੀ ਰਹਿੰਦਾ ਹੈ,
ਹਾਂ, ਇੱਥੋਂ ਦੀ ਆਪੇ ਅੰਦਰ ਵਗ ਜਾਂਦੇ, ਆਪੇ ਬਾਹਰ ਵਗ ਜਾਂਦੇ।
ਰਾਤ ਰੂਤ ਨੂੰ ਬੰਦ ਕਰ ਦੇਣਾ।
ਮੈਂ ਰਾਤ ਨੂੰ ਤਾਂ ਬੰਦ ਕਰਨਾ ਬਿੱਲੀ ਬੱਲੇ ਤੋਂ। ਹਾਂ ਹਾਂ, ਬਸ ਨਹੀਂ ਨਹੀਂ ਵੀ ਐ ਨਹੀਂ ਹੈਗਾ ਵੀ ਇਹ ਤਾੜ ਤੇ ਕੈਦ ਆ।
ਬਿੱਲੀ ਬਿੱਲੇ ਤੋਂ ਦਿਨੇ ਫਿਰ ਖੁੱਲੀ ਬਈ ਐ, ਜਿਹਦਾ ਜੀ ਕਰਦਾ ਆ ਕੇ ਬਹਿ ਜਾਂਦਾ, ਨਹੀਂ ਉੱਡੇ ਫਿਰਦਾ।
ਹਾਂ, ਬਸ ਐ ਜਿੱਥੇ ਜੀ ਕਰਦਾ ਉੱਡ ਕੇ ਬਹਿ ਗਏ। ਹਾਂ ਹਾਂ ਜੀ।
ਉਹਦੇ ਮੇਰੇ ਸਾਹਮਣੇ ਹੀ ਖੋਲੇ ਇਹ ਬਾਈ ਨੇ, ਐਂ ਖੁੱਲੀ ਰਹਿੰਦੇ ਆ ਬਾਈ ਕਹਿੰਦਾ।
ਹਾਂ। ਹੂੰ ਹੂੰ
ਤੇ ਇਧਰ ਨਿਗਾਹ ਮਰਵਾ ਦੇ, ਉਰੇ ਲਿਆ ਰਵੀ।
ਹੂੰ
ਜਿਹੜੀ ਮੇਨ ਚੀਜ਼ ਆ ਸਭ ਤੋਂ ਜ਼ਿਆਦਾ ਜਿਹੜੀ ਮੈਨੂੰ ਖਿੱਚ ਦਾ ਕੇਂਦਰ ਲੱਗਿਆ ਇੱਥੇ, ਆਹ ਦੇਖ ਯਾਰ ਕਿੰਨੀਆਂ ਸੋਹਣੀਆਂ ਚਿੜੀਆਂ ਨੇ, ਚਿੱਟੀਆਂ, ਹਰੀਆਂ, ਨੀਲੀਆਂ ਹਨਾ, ਰੰਗ ਦੇਖ ਕਿੰਨੇ ਨੇ ਬਾਈ।
ਹੂੰ ਹੂੰ ਇਹ ਮੈਂ ਦੋ ਤਿੰਨ ਪੇਰ ਲਿਆਇਆ ਸੀ ਬਰਨਾਲੇ ਤੋਂ, ਆਪਣੇ ਸੜਕ ਤੇ ਬੈਠੇ ਸੀ ਉਹ ਵੇਚਣ ਵਾਲੇ।
ਇਹ ਕਿੱਥੋਂ ਲਿਆਇਆ ਸੀ ਬਿੱਟੂ ਵੀਰੇ? ਹਾਂ, ਸੰਘੇੜੇ ਵਾਲੀ ਸਾਈਡ ਨੂੰ ਬੈਠੇ ਹੁੰਦੇ ਆ।
ਹਾਂ, ਉਦੋਂ ਬਹੁਤ ਥਾਂ ਹੁੰਦੇ ਆ ਉੱਥੇ ਬੈਠੇ, ਮੈਨੂੰ ਸੋਹਣੀਆਂ ਲੱਗੀਆਂ।
ਠੀਕ ਹੈ।
ਮੈਂ ਤਿੰਨ ਤਿੰਨ ਛੇ ਕੁ ਚਿੜੀਆਂ ਲਿਆਏ, ਤਿੰਨ ਪੇਅਰ ਸੀਗੇ।
ਅੱਛਾ ਬਾਈ,
ਹਾਂ, ਉੱਥੋਂ ਬਸ ਬੱਚੇ ਕੱਢ ਕੇ ਇਹ ਇੱਕ ਹੋਰ ਦੇਖੇ, ਜਿਵੇਂ ਪੀਲੀ ਨਾਲ ਚਿੱਟੀ ਜਾਂ ਪੀਲਾ ਮੰਨ ਲਾ ਮੇਲ ਆ, ਚਿੱਟੀ ਹਾਂ ਫੀਮੇਲ ਆ, ਇਹ ਅੱਡ ਕਲਰ ਦੇ ਬੱਚੇ ਕੱਢਣਗੇ, ਆਪਦੇ ਤੋਂ ਅਲੱਗ ਕੱਢਣਗੇ।
ਚਿੱਟੀ ਉਹ ਆ ਫੀਮੇਲ ਆ, ਹੋਰ ਮਤਲਬ ਨਵੀਂ ਤੋਂ ਨਵੀਂ ਵੈਰਾਈਟੀ, ਨਵੀਂ ਤੋਂ ਨਵੀਂ ਵੈਰਾਈਟੀ ਤਿਆਰ ਕਰੀ ਜਾਂਦੇ ਆ।
ਹਾਂ ਹਾਂ, ਐਂ ਬਸ ਅੱਡੋ ਅੱਡੀ ਕਲਰ ਤਿਆਰ ਹੋਈ ਜਾਂਦੇ ਆ।
ਤੇ ਦੇਖੋ ਨਾ ਕਿੱਡਾ ਯਾਰ ਕੁਦਰਤ ਦਾ ਕਰਿਸ਼ਮਾ ਹੀ ਆ, ਮੈਂ ਤਾਂ ਕਰਿਸ਼ਮਾ ਹੀ ਮੰਨਦਾ।
ਹਾਂ ਹਾਂ।
ਤੇ ਵੀ ਪਹਿਲਾਂ ਤਾਂ ਦੇਖ ਬਾਈ ਤਿੰਨ ਪੇਅਰ ਲੈ ਕੇ ਆਏ ਸੀ, ਕਿੰਨੇ ਹੋ ਗਏ?
ਹੂੰ ਹੂੰ ਹੂੰ
ਬਾਕੀ ਉਹ ਬੱਚੇ ਕੱਢੀ ਬੈਠੇ ਨੇ ਉਹ ਕੁੱਜਿਆਂ ਦੇ ਵਿੱਚ, ਜਮਾ ਨੇੜੇ ਲਿਆ, ਅੱਗੇ ਲਿਆ ਕੈਮਰਾ, ਨੇੜੇ ਦਿਖਾ ਦੇ, ਕੋਈ ਦਿੱਕਤ ਨਹੀਂ। ਬਹੁਤ ਜ਼ਿਆਦਾ ਸੋਹਣੇ ਲੱਗਦੇ ਆ ਯਾਰ, ਇਹ ਸ਼ੌਂਕ ਦਾ ਮੁੱਲ ਆ। ਚੋਗਾ ਚੁਗਾ ਫਿਰ ਬਈ ਕਿੰਨੇ ਕੁ ਵਾਰੀ ਪਾਉਣੇ ਇਹਨਾਂ ਨੂੰ ਦਿਨ ਵਿੱਚ ਦੀ?
ਚੋਗਾ ਤੜਕੇ ਇੱਕ ਵਾਰੀ ਪਾ ਦਿੰਦੇ ਆ।
ਸਵੇਰੇ?
ਹਾਂ, ਬਸ ਇਹ ਕੱਲ ਨੂੰ ਤੜਕੇ ਨੂੰ ਇਹਨਾਂ ਤੋਂ ਖਾਧਾ ਨਹੀਂ ਜਾਂਦਾ, ਦੁਬਾਰੇ ਫੇਰ ਪਾ ਦਿਆਂ।
ਅੱਛਾ, ਫੇਰ ਪਾ ਦਿੰਦੇ ਹੋ।
ਹਾਂ, ਸੁਬਾਹ ਇੱਕ ਵਾਰੀ ਯਾਰ ਮੈਂ ਉੱਠ ਕੇ ਸਾਰੇ ਜਾਨਵਰਾਂ 'ਚ ਗੇੜਾ ਮਾਰਨਾ, ਦੇਖਣਾ ਕੋਈ ਮਾਠ ਮਾਰ ਤਾਂ ਨਹੀਂ, ਕੋਈ ਉਹ ਤਾਂ ਨਹੀਂ।
ਹੂੰ, ਠੀਕ ਹੈ। ਹੂੰ,
ਉਹ ਬਸ ਰੋਜ਼ ਵਿੱਚ ਰਹਿੰਦੇ ਕਰਕੇ ਪਤਾ ਲੱਗ ਜਾਂਦਾ ਜੇ ਕੋਈ ਜਾਨਵਰ ਸੁਸਤ ਆ, ਉਹੋ ਜਿਹੀ ਦਵਾਈ ਦਾ ਇਲਾਜ ਕੋਲ ਹੀ ਰੱਖਿਆ ਹੋਇਆ ਆਪਣੇ।
ਠੀਕ ਹੈ। ਅੱਛਾ, ਇਹਦੇ ਚਿੜੀਆਂ ਵਾਲੀ ਹੈ ਇਹ।
ਹਾਂ, ਮੈਂ ਨਾ ਸਾਰਿਆਂ ਨੂੰ ਜਾਨਵਰਾਂ ਨੂੰ ਪਾਉਣਾ, ਇਹਦੇ ਸਾਰੇ ਜਾਨਵਰ ਹੈ।
ਅੱਛਾ, ਢੀਠ ਜਿਹੜੀ ਆ, ਕੁੱਤੇ, ਬਿੱਲੀਆਂ, ਸ਼ੇਰ ਸ਼ੂਰ ਹੈ।
ਹਾਂ ਹਾਂ ਹਾਂ, ਸਾਰਿਆਂ ਨੂੰ ਪਾਣੀ ਧਾਣੀ ਚ ਪਾ ਦਿੰਦੇ ਆ।
ਠੀਕ ਹੈ।
ਹਾਂ ਬਸ।
ਭਾਈ ਮੂਸੇ ਵਾਲੇ ਬਾਈ ਨੇ ਗਾਣੇ 'ਚ ਜ਼ਿਕਰ ਕੀਤਾ ਸੀਗਾ ਕਹਿੰਦਾ ਲੰਡੀਆਂ ਪੁੱਛਾਂ ਵਾਲਾ ਰੱਖਿਆ ਜੋੜਾ ਡਾਬਰਮੈਨਾਂ ਦਾ, ਤੇ ਉਹ ਨਸਲ ਆ ਬਈ ਇਹ।
ਹੂੰ।
ਇਹ ਕਿੱਥੋਂ ਲਿਆਇਆ ਸੀ ਬਿੱਟੂ ਬਾਈ?
ਇਹ ਮੈਂ ਬਈ ਲਹਿਰਿਓਂ ਲਿਆਇਆ ਸੀ।
ਲਹਿਰੇ ਤੋਂ।
ਹਾਂ।
ਤੇ ਬਹੁਤ ਸੋਹਣਾ ਹਨਾ ਇਹ ਵੀ ਜਾਨਵਰ, ਬਹੁਤ ਮਹਿੰਗਾ ਵਿਕਦਾ ਬਾਈ ਕਤੂਰਾ ਇਹਦਾ ਵੀ।
ਹੂੰ।
ਤੇ ਬਾਈ ਨੇ ਤਾਂ ਸ਼ੌਂਕ ਨੂੰ ਰੱਖੀ ਹੋਈ ਆ ਘਰੇ, ਫੀਮੇਲ ਆ ਗਈ ਇਹ।
ਹੂੰ।
ਤੇ ਮੇਨ ਗੱਲ ਬਾਈ ਰਵੀ ਉਧਰ ਲਿਆ ਸਾਹਮਣੇ ਆਪਣੇ ਜਿਹੜੇ ਚੀਨੇ ਕਬੂਤਰ ਨੇ, ਇਹ ਤਾਂ ਤੁਹਾਨੂੰ ਦਿਖਾਤੇ ਹਨਾ। ਬਾਈ ਨੇ ਗੋਲੇ ਕਬੂਤਰਾਂ ਵਾਸਤੇ ਵੀ ਹੱਲ ਕੀਤਾ ਹੋਇਆ। ਤੇ ਉਹ ਸਾਹਮਣੇ ਜਿਹੜਾ ਗਾ ਉਹ ਖੁੱਲ੍ਹਾ ਹੀ ਰਹਿੰਦਾ ਪਿੰਜਰਾ, ਉਹਨੂੰ ਲੋਕ ਲੂਕ ਨਹੀਂ ਲਾਉਂਦੇ, ਉੱਥੇ ਆ ਕੇ ਰਹਿ ਪੈਂਦੇ ਰਹਿੰਦੇ ਆ ਬਾਈ।
ਹੋਰ। ਹਾਂ, ਉਹ ਹੈਗੇ ਬੱਚੇ ਕੱਢੀ ਬੈਠੇ ਵਿੱਚ ਬਹੁਤ।
ਅਸਾ ਵਿੱਚ ਹੈਗੇ ਆ, ਠੀਕ ਹੈ।
ਹਾਂ ਹਾਂ ਹਾਂ।
ਤੇ ਜਿਹੜੇ ਆਹ ਲਾ ਰੱਖੇ ਨੇ ਤਾਂ ਇੱਧਰ
ਇਹ ਚਿੜੀਆਂ ਵਾਸਤੇ ਉਹਦੇ ਉਹ ਚ ਗਿਟਾਰ ਆਲਣਾ ਪਾਈ ਬੈਠੀ ਹੈ।
ਅਸਾ ਉਹਦੇ ਚ ਗਿਟਾਰ ਆ।
ਹਾਂ, ਹੋ ਸਿਰੇ ਵਾਲੇ ਚ ਬੈਠੀ ਹੈ।
ਅੱਛਾ, ਉਹ ਸਿਰੇ ਹਨਾ ਪਰੇ ਹਨਾ, ਠੀਕ ਹੈ।
ਹਾਂ, ਉਹ ਚ ਚਿੜੀਆਂ ਬੈਠੀਆਂ।
ਤੇ ਦੇਖ ਲਓ ਨਾ, ਇਹ ਵੀ ਕੁਦਰਤੀ ਇੱਕ ਤਰ੍ਹਾਂ ਨਾਲ ਕਹਦੇ ਵੀ ਕੁਦਰਤ ਨਾਲ ਮੋਹ ਪ੍ਰੇਮ ਆ, ਤਾਂ ਹੀ ਰੱਖੇ ਹੋਏ ਨੇ ਜਾਨਵਰ।
ਹਾਂ। ਹੂੰ। ਹੂੰ।
ਬਹੁਤ ਵਧੀਆ ਲੱਗਿਆ ਬਿੱਟੂ ਬਾਈ ਤੁਹਾਡੇ ਕੋਲ ਆ ਕੇ ਹਨਾ।
ਹੂੰ।
ਤੇ ਜੇ ਕਿਸੇ ਵੀਰ ਨੇ ਜਾਨਵਰ ਲੈਣੇ ਹੋਏ ਜਿਹੜੇ ਤੁਹਾਨੂੰ ਦਿਖਾਏ ਨੇ ਵੀਡੀਓ ਦੇ ਵਿੱਚ, ਤਾਂ ਮੇਰੇ ਦਿੱਤੇ ਨੰਬਰ ਉੱਤੇ ਕਾਲ ਕਰ ਲਓ, ਮੈਂ ਬਾਈ ਦਾ ਨੰਬਰ ਸ਼ੇਅਰ ਕਰ ਦੂੰ।
ਹਾਂ ਹਾਂ ਬਾਈ। ਹੂੰ।
ਬਾਕੀ ਜੇ ਫਾਰਮ ਵਿਜ਼ਿਟ ਕਰਨਾਗਾ ਤਾਂ ਪਿੰਡ ਪੱਖੋ ਕਲਾਂ ਦੇ ਵਿੱਚ ਆ, ਵੱਡੇ ਗੁਰੂ ਘਰ ਦੇ ਕੋਲੇ ਆ, ਬਿੱਟੂ ਮਾਪੀਦਾਰ ਕੇ ਪੁੱਛ ਲਿਓ ਆ ਕੇ, ਫਾਰਮ ਵੀ ਵਿਜ਼ਿਟ ਕਰ ਸਕਦੇ ਹੋ, ਪਰ ਪਹਿਲਾਂ ਫੋਨ ਲਾ ਕੇ ਆ ਜਾਓ, ਕਈ ਵਾਰੀ ਬਾਈ ਬਾਹਰ ਹੋਵੇ ਹਨਾ, ਇੱਥੇ ਘਰੇ ਕੋਈ ਹੁੰਦਾ ਨਹੀਂ ਕਈ ਵਾਰੀ, ਤੇ ਹਰੇਕ ਤਰ੍ਹਾਂ ਦਾ ਜਾਨਵਰ ਤੁਹਾਨੂੰ ਮਿਲ ਜੂਗਾ ਇੱਥੋਂ।
ਹਾਂ।
ਧੰਨਵਾਦ ਬਾਈ ਸਾਰਿਆਂ ਦਾ ਜੀ।